ਫਰੀਦਕੋਟ ਤੋਂ ਖਬਰ ਸਾਹਮਣੇ ਆਈ ਹੈ ਜੇਲ੍ਹ ਦੇ ਚਾਰ ਕੈਦੀਆਂ ਨੂੰ ਲੈ ਕੇ। ਜੀ ਹਾਂ, ਫਰੀਦਕੋਟ ਸਥਾਨਕ ਜੇਲ੍ਹ ਦੇ ਚਾਰ ਕੈਦੀਆਂ ਵਿਚਾਲੇ ਕਿਸੇ ਗੱਲ ਨੂੰ ਲੈ ਕੇ ਹੋਈ ਤਕਰਾਰ ਤੋਂ ਬਾਅਦ ਇੱਕ ਕੈਦੀ ਦੀ ਕੁੱਟਮਾਰ ਕਰਕੇ ਉਸ ਨੂੰ ਜ਼ਖਮੀ ਕਰ ਦੇਣ ਦਾ ਮਾਮਲਾ ਸਾਹਮਣੇ ਆਇਆ ਹੈ। ਦੱਸ ਦਈਏ ਕਿ ਪੁਲਿਸ ਨਿਗਰਾਨੀ ਹੇਠ ਪੇਸ਼ੀ ਭੁਗਤਣ ਲਈ ਜਾਂਦੇ ਕੈਦੀ ਸਰਕਾਰੀ ਬੱਸ 'ਚ ਭਿੜ ਗਏ। ਇਹਨਾਂ ਕੈਦੀਆਂ ਨੂੰ ਸਰਕਾਰੀ ਬੱਸ ਰਾਹੀਂ ਮੋਗਾ ਪੁਲਿਸ ਦੀ ਨਿਗਰਾਨੀ ਹੇਠ ਮਾਨਯੋਗ ਅਦਾਲਤ ਮੋਗਾ ਵਿਖੇ ਪੇਸ਼ੀ ਭੁਗਤਾਉਣ ਲਈ ਲਿਜਾਇਆ ਜਾ ਰਿਹਾ ਸੀ, ਪਰ ਰਸਤੇ ਵਿੱਚ ਹੀ ਕਿਸੇ ਗੱਲ ਨੂੰ ਲੈ ਕੇ ਇਹਨਾਂ ਦੇ ਵਿੱਚ ਤਕਰਾਰ ਹੋ ਗਈ ਤੇ ਇਹ ਆਪਸ ਦੇ ਵਿੱਚ ਭਿੜ ਗਏ। ਇੱਕ ਕੈਦੀ ਦੀ ਕੁੱਟਮਾਰ ਕਰਕੇ ਜ਼ਖਮੀ ਕਰ ਦੇਣ ਦਾ ਮਾਮਲਾ ਸਾਹਮਣੇ ਆਇਆ ਹੈ। ਜ਼ਖਮੀ ਬੰਦਾ ਜਿਹੜਾ ਉਹ ਸਿਵਲ ਹਸਪਤਾਲ ਫਰੀਦਕੋਟ ਵਿਖੇ ਉਸ ਦਾ ਇਲਾਜ ਚੱਲ ਰਿਹਾ ਤੇ ਉਸ ਦੇ ਬਿਆਨਾਂ ਤੇ ਸਥਾਨਕ ਥਾਣਾ ਸਦਰ ਵਿਖੇ ਮੁਕੱਦਮਾ ਦਰਜ ਕਰ ਲਿਆ ਗਿਆ ਹੈ ਤੇ ਡੀਐਸਪੀ ਸ਼ਮਸ਼ੀਰ ਸਿੰਘ ਵੱਲੋਂ ਕੀ ਕੁਝ ਕਿਹਾ ਗਿਆ, ਤੁਹਾਨੂੰ ਸੁਣਾ ਦਿੰਨੇ ਹਾਂ।
ਇਹਨਾਂ ਦੀ ਪੇਸ਼ੀ ਸੀਗੀ ਆਪਣਾ ਮੋਗਾ ਵਿਖੇ। ਇਹਦਾ ਨਾਂ ਹੈਗਾ ਜਿਹੜਾ ਇੰਜਰਡ ਹੈ ਜਸ ਲਵਪ੍ਰੀਤ, ਮੋਗਾ ਦਾ ਰਹਿਣ ਵਾਲਾ। ਤਾਂ ਇਹਨਾਂ ਦਾ ਕੋਈ ਪਹਿਲਾਂ ਪੁਰਾਣਾ ਝਗੜਾ ਚੱਲਦਾ ਸੀਗਾ, ਪਹਿਲਾਂ ਵੀ ਹੱਥੋਂ ਪਾਈ ਕਿਤੇ ਹੋਏ ਸੀਗੇ। ਉਸ ਰੰਜਿਸ਼ ਦੇ ਵਿੱਚ ਜਿਹੜੀ ਹੈਗੀ ਆ ਇਹਦੀ ਜਾਂਦਿਆਂ ਬੱਸ ਦੇ ਵਿੱਚ ਜਿਹੜੀ ਆ ਚੰਦ ਬਾਜਾ ਕੋਲ ਮਾਰਕੁੱਟ ਕੀਤੀ ਹੈ। ਇਸ ਦਾ ਕੇਸ ਰਜਿਸਟਰ ਕੀਤਾ ਗਿਆ ਸੀ ਸਦਰ ਫਰੀਦਕੋਟ ਦੇ ਵਿੱਚ ਹੀ। ਤੇ ਤਿੰਨ ਕੁ ਦਿਨ ਪੁਰਾਣਾ ਇੰਸੀਡੈਂਟ ਹੈਗਾ ਜੀ। ਤਾਂ ਇਹ ਫਿਰ ਜਦੋਂ ਇਹਦੀ ਐਮ ਐਲ ਆਰ ਕੱਟੀ, ਮੈਂ ਆਪਣੇ ਵਾਪਸ ਜੇਲ੍ਹ 'ਚ ਗਿਆ ਤੇ ਫਿਰ ਉਹਨੂੰ ਦੁਬਾਰਾ ਐਮ ਐਲ ਆਰ ਕੱਟੀ। ਐਮ ਐਲ ਆਰ ਕੱਟਣ ਤੋਂ ਬਾਅਦ ਫਿਰ ਇਹਦੀ ਇਹ ਕਾਰਵਾਈ ਕੀਤੀ ਹੈ, ਤਿੰਨ ਸੌ ਪੱਚੀ ਦਾ ਕੇਸ ਰਜਿਸਟਰ ਕੀਤਾ ਗਿਆ।
ਇਹ ਦੋਨੇ ਤਰ੍ਹਾਂ ਜੇਲ੍ਹ 'ਚ ਗਏ?
ਜੇਲ੍ਹ ਕੇ ਜੇਲ੍ਹ 'ਚ ਆ, ਤਰੀਕ ਭੁਗਤਣ ਜਾ ਰਹੇ ਸੀ ਮ- ਮੋਗੇ ਪੇਸ਼ੀ ਤੇ।
ਪੁਲਿਸ ਦੀ ਕਸਟਡੀ 'ਚ ਹੀ ਖੜੇ?
ਸੀ ਪੁਲਿਸ ਦੀ ਕਸਟਡੀ ਜਿਸ ਤਰ੍ਹਾਂ ਹੈ, ਬੱਸ ਦੇ ਵਿੱਚ ਬੈਠੇ ਹੁੰਦੇ ਆ, ਉਹ ਪੁਲਿਸ ਮੁਲਾਜ਼ਮ ਜਿਹੜੇ ਆ ਅੱਗੇ ਪਿੱਛੇ ਹੁੰਦੇ ਆ, ਵਿੱਚ ਜੇ ਜਦ ਬੈਠੇ ਕੋਈ ਤਾਂ ਆਪਸ ਦੇ ਵਿੱਚ ਕਈ ਵਾਰੀ ਖਹਿਬਾਜ਼ੀ ਹੋ ਜਾਂਦੀ ਹੈ। ਤਾਂ ਜਿੱਦਾਂ ਅ, ਜੇਲ੍ਹ ਡਿਪਾਰਟਮੈਂਟ ਜਾਂ ਕੋਈ ਦੱਸੇ ਤਾਂ ਉਹਨਾਂ ਨੂੰ ਵੱਖ ਵੱਖ ਕਰਕੇ ਪਹਿਲਾਂ ਹੀ ਬਿਠਾ ਦਿੰਦਾ ਹੈ। ਕਈ ਵਾਰੀ ਵਿੱਚੋਂ ਕੋਈ ਦੱਸਦਾ ਨਹੀਂ ਗਾ, ਤਾਂ ਫਿਰ ਇਸ ਤਰ੍ਹਾਂ ਰੰਜਿਸ਼ ਦੇ ਵਿੱਚ ਝਗੜ ਪੈਂਦੇ ਨੇ। ਉਹ ਕੇਸ ਰਜਿਸਟਰ ਕੀਤਾ ਜਾਂਦਾ।
ਹੁਣ ਜਿਹੜੇ ਦੋ ਸੱਟਾਂ ਵੱਜੀਆਂ ਕੁੜੀਆਂ ਦੀ ਕੁੱਟਮਾਰ ਹੋਈ ਆ, ਉਹ ਉਹਦਾ ਹਸਪਤਾਲ ਦਾਖਲ ਨੇ?
ਉਹ ਹਸਪਤਾਲ ਦਾਖਲ ਸੀ, ਉੱਥੇ ਸਟੇਟਮੈਂਟ ਹੋਈ ਹੈ।
ਫਰੀਦਕੋਟ ਤੋਂ ਖਬਰ ਸਾਹਮਣੇ ਆਈ ਹੈ ਜੇਲ੍ਹ ਦੇ ਚਾਰ ਕੈਦੀਆਂ ਨੂੰ ਲੈ ਕੇ। ਜੀ ਹਾਂ, ਫਰੀਦਕੋਟ ਸਥਾਨਕ ਜੇਲ੍ਹ ਦੇ ਚਾਰ ਕੈਦੀਆਂ ਵਿਚਾਲੇ ਕਿਸੇ ਗੱਲ ਨੂੰ ਲੈ ਕੇ ਹੋਈ ਤਕਰਾਰ ਤੋਂ ਬਾਅਦ ਇੱਕ ਕੈਦੀ ਦੀ ਕੁੱਟਮਾਰ ਕਰਕੇ ਉਸ ਨੂੰ ਜ਼ਖਮੀ ਕਰ ਦੇਣ ਦਾ ਮਾਮਲਾ ਸਾਹਮਣੇ ਆਇਆ ਹੈ। ਦੱਸ ਦਈਏ ਕਿ ਪੁਲਿਸ ਨਿਗਰਾਨੀ ਹੇਠ ਪੇਸ਼ੀ ਭੁਗਤਣ ਲਈ ਜਾਂਦੇ ਕੈਦੀ ਸਰਕਾਰੀ ਬੱਸ 'ਚ ਭਿੜ ਗਏ। ਇਹਨਾਂ ਕੈਦੀਆਂ ਨੂੰ ਸਰਕਾਰੀ ਬੱਸ ਰਾਹੀਂ ਮੋਗਾ ਪੁਲਿਸ ਦੀ ਨਿਗਰਾਨੀ ਹੇਠ ਮਾਨਯੋਗ ਅਦਾਲਤ ਮੋਗਾ ਵਿਖੇ ਪੇਸ਼ੀ ਭੁਗਤਾਉਣ ਲਈ ਲਿਜਾਇਆ ਜਾ ਰਿਹਾ ਸੀ, ਪਰ ਰਸਤੇ ਵਿੱਚ ਹੀ ਕਿਸੇ ਗੱਲ ਨੂੰ ਲੈ ਕੇ ਇਹਨਾਂ ਦੇ ਵਿੱਚ ਤਕਰਾਰ ਹੋ ਗਈ ਤੇ ਇਹ ਆਪਸ ਦੇ ਵਿੱਚ ਭਿੜ ਗਏ। ਇੱਕ ਕੈਦੀ ਦੀ ਕੁੱਟਮਾਰ ਕਰਕੇ ਜ਼ਖਮੀ ਕਰ ਦੇਣ ਦਾ ਮਾਮਲਾ ਸਾਹਮਣੇ ਆਇਆ ਹੈ। ਜ਼ਖਮੀ ਬੰਦਾ ਜਿਹੜਾ ਉਹ ਸਿਵਲ ਹਸਪਤਾਲ ਫਰੀਦਕੋਟ ਵਿਖੇ ਉਸ ਦਾ ਇਲਾਜ ਚੱਲ ਰਿਹਾ ਤੇ ਉਸ ਦੇ ਬਿਆਨਾਂ ਤੇ ਸਥਾਨਕ ਥਾਣਾ ਸਦਰ ਵਿਖੇ ਮੁਕੱਦਮਾ ਦਰਜ ਕਰ ਲਿਆ ਗਿਆ ਹੈ ਤੇ ਡੀਐਸਪੀ ਸ਼ਮਸ਼ੀਰ ਸਿੰਘ ਵੱਲੋਂ ਕੀ ਕੁਝ ਕਿਹਾ ਗਿਆ, ਤੁਹਾਨੂੰ ਸੁਣਾ ਦਿੰਨੇ ਹਾਂ।
ਇਹਨਾਂ ਦੀ ਪੇਸ਼ੀ ਸੀਗੀ ਆਪਣਾ ਮੋਗਾ ਵਿਖੇ। ਇਹਦਾ ਨਾਂ ਹੈਗਾ ਜਿਹੜਾ ਇੰਜਰਡ ਹੈ ਜਸ ਲਵਪ੍ਰੀਤ, ਮੋਗਾ ਦਾ ਰਹਿਣ ਵਾਲਾ। ਤਾਂ ਇਹਨਾਂ ਦਾ ਕੋਈ ਪਹਿਲਾਂ ਪੁਰਾਣਾ ਝਗੜਾ ਚੱਲਦਾ ਸੀਗਾ, ਪਹਿਲਾਂ ਵੀ ਹੱਥੋਂ ਪਾਈ ਕਿਤੇ ਹੋਏ ਸੀਗੇ। ਉਸ ਰੰਜਿਸ਼ ਦੇ ਵਿੱਚ ਜਿਹੜੀ ਹੈਗੀ ਆ ਇਹਦੀ ਜਾਂਦਿਆਂ ਬੱਸ ਦੇ ਵਿੱਚ ਜਿਹੜੀ ਆ ਚੰਦ ਬਾਜਾ ਕੋਲ ਮਾਰਕੁੱਟ ਕੀਤੀ ਹੈ। ਇਸ ਦਾ ਕੇਸ ਰਜਿਸਟਰ ਕੀਤਾ ਗਿਆ ਸੀ ਸਦਰ ਫਰੀਦਕੋਟ ਦੇ ਵਿੱਚ ਹੀ, ਤੇ ਤਿੰਨ ਕੁ ਦਿਨ ਪੁਰਾਣਾ ਇੰਸੀਡੈਂਟ ਹੈਗਾ ਜੀ। ਤਾਂ ਇਹ ਫਿਰ ਜਦੋਂ ਇਹਦੀ ਐਮ ਐਲ ਆਰ ਕੱਟੀ, ਮੈਂ ਆਪਣੇ ਵਾਪਸ ਜੇਲ੍ਹ 'ਚ ਗਿਆ ਤੇ ਫਿਰ ਉਹਨੂੰ ਦੁਬਾਰਾ ਐਮ ਐਲ ਆਰ ਕੱਟੀ। ਐਮ ਐਲ ਆਰ ਕੱਟਣ ਤੋਂ ਬਾਅਦ ਫਿਰ ਇਹਦੀ ਇਹ ਕਾਰਵਾਈ ਕੀਤੀ ਹੈ, ਤਿੰਨ ਸੌ ਪੱਚੀ ਦੇ ਤਹਿਤ ਕੇਸ ਰਜਿਸਟਰ ਕੀਤਾ ਗਿਆ।
ਇਹ ਦੋਨੋਂ ਤਰ੍ਹਾਂ ਜੇਲ੍ਹ 'ਚ ਗਏ ਸੀ?
ਜੇਲ੍ਹ 'ਚ ਨਹੀਂ, ਜੇਲ੍ਹ 'ਚ ਆ, ਤਰੀਕ ਭੁਗਤਣ ਜਾ ਰਹੇ ਸੀ ਮ- ਮੋਗੇ ਪੇਸ਼ੀ ਤੇ।
ਅਹ ਪੁਲਿਸ ਦੀ ਕਸਟਡੀ 'ਚ ਹੀ ਖੜੇ?
ਸੀ ਪੁਲਿਸ ਦੀ ਕਸਟਡੀ ਜਿਸ ਤਰ੍ਹਾਂ ਹੈ, ਬੱਸ ਦੇ ਵਿੱਚ ਬੈਠੇ ਹੁੰਦੇ ਆ, ਉਹ ਪੁਲਿਸ ਮੁਲਾਜ਼ਮ ਜਿਹੜੇ ਆ ਅੱਗੇ ਪਿੱਛੇ ਹੁੰਦੇ ਆ, ਵਿੱਚ ਜੇ ਜਦ ਬੈਠੇ ਕੋਈ ਤਾਂ ਆਪਸ ਦੇ ਵਿੱਚ ਕਈ ਵਾਰੀ ਖਹਿਬਾਜ਼ੀ ਹੋ ਜਾਂਦੀ ਹੈ। ਤਾਂ ਜਿੱਦਾਂ ਅ, ਜੇਲ੍ਹ ਡਿਪਾਰਟਮੈਂਟ ਜਾਂ ਕੋਈ ਦੱਸੇ ਤਾਂ ਉਹਨਾਂ ਨੂੰ ਵੱਖ ਵੱਖ ਕਰਕੇ ਪਹਿਲਾਂ ਬਿਠਾ ਦਿੰਦਾ ਹੈ। ਕਈ ਵਾਰੀ ਵਿੱਚੋਂ ਕੋਈ ਦੱਸਦਾ ਨਹੀਂ ਗਾ, ਤਾਂ ਫਿਰ ਇਸ ਤਰ੍ਹਾਂ ਰੰਜਿਸ਼ ਦੇ ਵਿੱਚ ਝਗੜ ਪੈਂਦੇ ਨੇ। ਉਹ ਕੇਸ ਰਜਿਸਟਰ ਕੀਤਾ ਗਿਆ।
ਹੁਣ ਅਹ, ਜਿਹੜੇ ਦੋ ਸੱਟਾਂ ਵੱਜੀਆਂ ਕੁੜੀਆਂ ਜਿਹਦੇ ਕੁੱਟਮਾਰ ਹੋਈ ਆ, ਉਹ ਉਹਦਾ ਹਸਪਤਾਲ ਦਾਖਲ ਨੇ?
ਉਹ ਹਸਪਤਾਲ ਦਾਖਲ ਸੀ, ਉੱਥੇ ਸਟੇਟਮੈਂਟ ਹੋਈ ਹੈ।